ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਗੁਰਮੀਤ ਕੌਰ। ਮੇਰੀ ਕਵਿਤਾ ਹੈ ਖੁਦ ਨੂੰ ਮਿਲਣਾ। ਅਕਸਰ ਉਹ ਆਪਣੇ ਮਨ ਦੇ ਝਰੋਖਿਆਂ 'ਚੋਂ ਵੇਖਦੀ ਸਮੇਂ ਦੀ ਗਰਦ ਨਾਲ ਧੁੰਦਲੀਆਂ ਕੁਝ ਤਸਵੀਰਾਂ, ਤੇ ਉਹਨਾਂ ਤਸਵੀਰਾਂ ਵਿੱਚੋਂ ਖੁਦ ਨੂੰ ਲੱਭਦੀ ਤੇ ਪਛਾਣਦੀ। ਉਹ ਇਹਨਾਂ ਤਸਵੀਰਾਂ ਵਿੱਚ ਇੰਨਾ ਖੋ ਜਾਂਦੀ ਕਿ ਵਿਸਰ ਜਾਂਦੀ ਇਹ ਦੁਨੀਆ, ਇਹ ਰੌਲਾ ਰੱਪਾ ਤੇ ਇਹ ਲੋਕ, ਤੇ ਹੋ ਜਾਂਦਾ ਉਸਦਾ ਖੁਦ ਨਾਲ ਮਿਲਾਪ ਇੱਕ ਤਸਵੀਰ ਦੇ ਜ਼ਰੀਏ। ਤੇ ਹੁਣ ਭਰ ਜਾਂਦੀ ਉਹ ਰੋਸ਼ਨੀ ਦੇ ਨਾਲ ਤੇ ਸਮਾ ਜਾਂਦੀ ਇੱਕ ਸਮੁੰਦਰ ਦੇ ਅੰਦਰ, ਤੇ ਅਖੀਰ ਵਿੱਚ ਉੱਗ ਜਾਂਦੀ ਫਿਰ ਧਰਤੀ 'ਤੇ ਇੱਕ ਕੰਵਲ ਦਾ ਫੁੱਲ ਬਣ ਕੇ, ਖਿੜਦੀ ਤੇ ਮਹਿਕਾਂ ਵੰਡਦੀ, ਪਰ ਚਿੱਕੜ ਤੋਂ ਨਿਰਲੇਪ ਰਹਿੰਦੀ। ਖਿੜਦੀ ਤੇ ਮਹਿਕਾਂ ਵੰਡਦੀ, ਪਰ ਚਿੱਕੜ ਤੋਂ ਨਿਰਲੇਪ ਰਹਿੰਦੀ।